ਲਓ ਜੀ ਦੋਸਤੋ, ਅੱਜ ਆਪਣੇ ਕੋਲੇ ਪਹੁੰਚਿਆ DI Mahindra ਪਿੰਡ ਥਰਾਜ ਤੋਂ। ਇਹ 'ਤੇ ਆਏ ਆਪਾਂ you fit ਕਰਾਉਣ ਬੁਢਲਾਡੇ ਵਾਲੇ ਮਿਸਤਰੀਆਂ ਤੋਂ। ਵਧੀਆ ਟੌਪ ਦਾ ਕੰਮ ਕਰਦੇ ਆ। ਇਹ ਇਹਨਾਂ ਦੀ ਦੁਕਾਨ ਹੈ। ਟਰਾਲੀ ਟਰੂਲੀ ਕਿਸੇ ਨੇ ਬਣਾਉਣੀ ਹੋਵੇ, ਇਹਨਾਂ ਨਾਲ ਕਨੈਕਟ ਕਰ ਸਕਦਾ। ਟਰਾਲੇ ਵੀ ਬਣਾਉਂਦੇ ਆ, ਟਰਾਲੀਆਂ ਵੀ ਬਣਾਉਂਦੇ ਆ। ਇਹ you fit ਹੋ ਗਿਆ, ਆਪਾਂ ਲੈ ਚੱਲੇ ਇਹਨੂੰ ਹੁਣ ਆਪਣੀ ਦੁਕਾਨ ਤੇ। ਮੁੰਡਾ ਵਾਇਰਿੰਗ ਕਰੀ ਜਾਂਦਾ ਪੇਟੀ ਦੀ, ਕਿਉਂਕਿ ਇਹ 'ਤੇ ਬੱਤੀਆਂ ਬੁੱਤੀਆਂ ਵੀ ਲਾਉਣੀਆਂ ਆਪਾਂ, ਲਾਈਟਿੰਗ ਲੂਟਿੰਗ ਫੁੱਲ ਕਰਕੇ ਦੇਣੀ ਹੈ। ਤੇ ਪੇਟੀ ਦੀ ਫਿਟਿੰਗ ਵੀ ਆਪਾਂ ਇਹਦੇ ਟੌਪ ਦੀ ਕਰਕੇ ਦੇਣੀ ਆ। ਛਤਰੀ ਫਿੱਟ ਹੋ ਗਈ ਹੈ, ਕਿਉਂਕਿ ਛਤਰੀ ਸਾਨੂੰ ਦੁਬਾਰੇ ਲਾਉਣੀ ਪਊ ਹੁਣ। ਛਤਰੀ ਇੱਕ ਵਾਰੀ ਤਾਂ ਲਾਤੀ, ਇਸ ਤੋਂ ਬਾਅਦ ਸਾਨੂੰ ਦੁਬਾਰੇ ਲਾਉਣੀ ਪਊ ਛਤਰੀ, ਕਿਉਂਕਿ ਪੇਟੀ ਦੀ ਫਿਟਿੰਗ ਇਸ ਤਰ੍ਹਾਂ ਸਹੀ ਨਹੀਂ ਹੁੰਦੀ। ਚਾਰ ਨਟ ਉੱਪਰੋਂ ਪਾ ਕੇ ਫੇਰ ਪੇਟੀ ਫਿੱਟ ਕਰਾਂਗੇ। ਆਹ ਦੇਖੋ, ਛਤਰੀ ਲਾਤੀ, ਇਹਦੇ ਹੁਣ ਉੱਪਰੋਂ ਚਾਰ ਨਟ ਪਾਏ ਇਹਦੇ ਤੇ ਸਾਈਡਾਂ ਤੇ ਵੀ ਪੱਤੀਆਂ ਲਾਈਆਂ, ਯਾਨੀ ਕਿ ਮਜ਼ਬੂਤੀ ਪੂਰੀ ਰਹਿੰਦੀ ਹੈ ਇਹਦੀ, ਫਿਰ ਹਲਦੀ ਨਹੀਂ ਹੈਗੀ ਪੇਟੀ। ਕਿਉਂਕਿ ਕਈ ਕਰਦੇ ਸਾਈਡਾਂ ਤੇ ਪੱਤੀਆਂ ਲਾਉਂਦੇ ਆ, ਸਾਰੇ ਨਟ ਲਾਉਂਦੇ ਆ, ਉਹਦੇ ਨਾਲ ਪੇਟੀ ਹਲਦੀ ਰਹਿੰਦੀ ਹੈ ਫਿਰ। ਇਸ ਕਰਕੇ ਆਪਾਂ ਛਤਰੀ ਖੋਲ੍ਹ ਕੇ ਉੱਤੋਂ ਹੀ ਨਟ ਪਾਏ ਇਹਦੇ ਚਾਰ ਨਟ। ਫਿਟਿੰਗ ਬਹੁਤ ਵਧੀਆ ਹੁੰਦੀ ਹੈ ਫਿਰ, ਹਲਦੀ ਨਹੀਂ। ਸਾਈਡ ਤੇ ਵੀ ਪੱਤੀ ਦੇਖੋ ਲੱਗੀ ਹੈ। ਫਿਟਿੰਗ ਹੋ ਗਈ ਹੈ ਸਾਰੀ ਕੰਪਲੀਟ, ਲਾਈਟਿੰਗ ਲੂਟਿੰਗ ਓਕੇ ਹੈ। ਹੁਣ ਆਪਾਂ ਬਾਈ ਨੂੰ ਪੁੱਛਦੇ ਹਾਂ ਵੀ ਆਪਣਾ ਕੰਮ ਕਿਵੇਂ ਲੱਗਿਆ ਬਾਈ ਨੂੰ। ਬਾਈ ਤੋਂ ਆਪਾਂ ਰਿਵਿਊ ਲੈਣੇ ਆਪਣੇ ਕੰਮ ਦਾ।
ਕਿਵੇਂ ਲੱਗਿਆ ਬਾਈ ਕੰਮ ਆਪਣਾ?
ਬਾਈ ਬਹੁਤ ਵਧੀਆ, ਡੈਕ ਆਪਣੇ ਬਹੁਤ ਵਧੀਆ ਬਿੰਦੀ ਬਾਈ ਲਾਉਂਦਾ ਬਾਈ ਰੋੜੀ ਤੋਂ। ਬਹੁਤ ਹੀ ਸੋਹਣਾ ਕੰਮ ਹੈ ਬਾਈ ਦਾ, ਬਹੁਤ ਹੀ ਅੱਛਾ ਕੰਮ ਕਰਦਾ।
ਫਿਟਿੰਗ ਫੁਟਿੰਗ ਪੂਰੀ ਓਕੇ ਹੋਈ ਹੈ?
ਬਹੁਤ ਵਧੀਆ ਬਾਈ, ਸਿਰਾ ਲਾਤਾ ਵੀਰ ਜਮਾ।
ਛਤਰੀ ਛਤਰੀ ਦੀ ਫਿਟਿੰਗ ਵੀ ਵਧੀਆ ਹੋਈ ਹੈ?
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਜਮਾ।
ਕਿੰਨੇ ਨੰਬਰ ਦਿਓਗੇ?
ਨੰਬਰ ਬਾਈ 100 ਚੋਂ 100 ਹੀ ਦੇਵਾਂਗੇ ਆਪਾਂ ਤਾਂ।
ਠੀਕ ਹੈ ਬਾਈ, ਧੰਨਵਾਦ।
ਓਕੇ ਵੀਰ, ਧੰਨਵਾਦ।